Punjab police ਮੁਰਦਾਬਾਦ! Punjab police ਮੁਰਦਾਬਾਦ!
ਤਾਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜੋ ਕਿ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਉਸ ਵੇਲੇ ਭਾਰੀ ਹੰਗਾਮਾ ਵੇਖਣ ਨੂੰ ਮਿਲਿਆ ਜਦੋਂ ਇੱਕ ਗੋਦ ਦਿੱਤੀ ਹੋਈ ਬੱਚੀ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਵਾਪਸ ਲੈ ਜਾਂਦੇ ਨੇ। ਉੱਥੇ ਹੀ ਜੋ ਪੀੜਤ ਪਰਿਵਾਰ ਹੈ, ਜਿਨ੍ਹਾਂ ਨੇ ਬੱਚੇ ਨੂੰ ਗੋਦ ਲਿਆ ਹੋਇਆ ਸੀ, ਉਹਨਾਂ ਵੱਲੋਂ ਜੋ ਹੈ ਵਾਰ-ਵਾਰ ਉਸ ਦੇ ਮਾਪਿਆਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਧੋਖੇ ਦੇ ਨਾਲ ਜੋ ਹੈ ਬੱਚਾ ਆਪਣੇ ਨਾਲ ਲੈ ਗਏ। ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ 2 ਸਾਲ ਪਹਿਲਾਂ ਉਹਨਾਂ ਨੇ ਇਸ ਬੱਚੇ ਨੂੰ ਜੋ ਹੈ ਗੋਦ ਲਿਆ ਸੀ। ਉਸ ਤੋਂ ਬਾਅਦ ਇਸ ਦੇ ਜੋ ਪਹਿਲਾਂ ਵਾਲੇ ਮਾਪੇ ਸੀ, ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਬੋਲਿਆ ਕਿ ਬੱਚੇ ਨੂੰ ਮਿਲਣ ਦਾ ਬਹੁਤ ਦਿਲ ਕਰ ਰਿਹਾ। ਉਹ ਉਹਨਾਂ ਦੀ ਗੱਲਾਂ ਦੇ ਵਿੱਚ ਆ ਜਾਂਦੇ ਨੇ, ਬੱਚੇ ਨੂੰ ਉਹਨਾਂ ਨੂੰ ਮਿਲਾਉਣ ਵਾਸਤੇ ਲੈ ਆਉਂਦੇ ਨੇ। ਉਸ ਤੋਂ ਬਾਅਦ ਉਹ ਬੱਚੀ ਨੂੰ ਇੱਕ ਚੀਜ਼ ਦਿਵਾਉਣ ਦੇ ਬਹਾਨੇ ਆਪਣੇ ਨਾਲ ਲੈ ਕੇ ਜਾਂਦੇ ਨੇ, ਉਸ ਤੋਂ ਬਾਅਦ ਕਦੇ ਵਾਪਿਸ ਨਹੀਂ ਆਉਂਦੇ। ਹੁਣ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਅੰਮ੍ਰਿਤਸਰ ਦੇ ਥਾਣੇ ਦੇ ਅੱਗੇ ਜੋ ਹੈ ਧਰਨਾ ਪ੍ਰਦਰਸ਼ਨ ਕੀਤਾ। ਉਹ ਵਾਰ-ਵਾਰ ਜੋ ਹੈ police ਅੱਗੇ ਗੁਹਾਰ ਲਗਾ ਰਹੇ ਨੇ ਕਿ ਉਹਨਾਂ ਦੇ ਨਾਲ ਇਨਸਾਫ ਕੀਤਾ ਜਾਵੇ। ਉਸ ਤੋਂ ਬਾਅਦ ਇੱਕ ਸਵਾਲ ਜਿਹੜਾ ਹੈ ਉਹ ਸਾਹਮਣੇ ਆ ਰਿਹਾ ਕਿ ਇਸੀ ਤਰ੍ਹਾਂ ਜੋ ਹੈ ਮਾਪੇ ਜਿਹੜੇ ਨੇ ਪਹਿਲਾਂ ਆਪਣੇ ਬੱਚੇ ਨੂੰ ਗੋਦ ਦੇ ਕੇ ਉਸ ਤੋਂ ਬਾਅਦ ਇਦਾਂ ਜੇ ਵਾਪਸ ਲੈ ਜਾਣਗੇ ਤੇ ਜਿਹੜੇ ਪੀੜਤ ਪਰਿਵਾਰ ਹੋਣਗੇ ਉਹਨਾਂ ਦਾ ਕੀ ਹੋਵੇਗਾ? ਕਿਉਂਕਿ ਜੇ ਅਜਿਹਾ ਕੇਸ ਸਾਹਮਣੇ ਆ ਰਿਹਾ ਜਿਵੇਂ ਕਿ, ਕਿਉਂਕਿ ਇਹ ਜ਼ਾਹਰ ਜਿਹੀ ਗੱਲ ਹੈ, ਜਦੋਂ ਇੱਕ ਬੱਚਾ ਤੁਹਾਡੇ ਨਾਲ ਰਹਿੰਦਾ, ਤੁਹਾਡਾ ਪਰਿਵਾਰਕ ਮੈਂਬਰ ਹੀ ਬਣ ਜਾਂਦਾ ਹੈ। ਜਿਨ੍ਹਾਂ ਕੋਲ ਬੱਚਾ ਨਹੀਂ ਹੁੰਦਾ, ਜਿਹੜੇ ਬੇਔਲਾਦ ਹੁੰਦੇ ਨੇ, ਸਿਰਫ ਉਹੀ ਜੋ ਹੈ ਬੱਚੇ ਦਾ ਦੁੱਖ ਸਮਝ ਸਕਦੇ ਨੇ। ਉਹਨਾਂ ਵਾਸਤੇ ਕਿੰਨਾ ਕੁ ਦੁਖਦਾਈ ਹੋਣਾ ਹੈ ਇਹ ਕੇਸ। ਤਾਂ ਅੱਜ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਇੱਕ ਪੀੜਤ ਪਰਿਵਾਰ ਵੱਲੋਂ ਥਾਣੇ ਦੇ ਬਾਹਰ ਜਾਮ ਲਗਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਚੱਲਦੇ ਰੋਡ ਜਾਮ ਹੋਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਕਿਸੇ ਕੋਲੋਂ ਇੱਕ ਬੱਚੀ ਗੋਦ ਲਈ ਹੋਈ ਸੀ। ਉਸ ਬੱਚੀ ਨੂੰ ਗੋਦ ਲਿਆ ਹੋਇਆ ਇਹਨਾਂ ਨੂੰ 2 ਸਾਲ ਹੋ ਚੱਲੇ ਨੇ। ਉਹਨਾਂ ਕਿਹਾ ਕਿ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਸਾਨੂੰ ਗੁੰਮਰਾਹ ਕਰਕੇ ਬੱਚੀ ਦੇ ਨਾਲ ਮਿਲਾਉਣ ਦੇ ਲਈ ਕਿਹਾ ਸੀ ਤੇ ਜਦੋਂ ਅਸੀਂ ਬੱਚੇ ਨੂੰ ਮਿਲਾਉਣ ਦੇ ਲਈ ਲੈ ਕੇ ਆਏ ਤਾਂ ਉਹ ਬੱਚੀ ਨੂੰ ਚੀਜ਼ ਦਿਵਾਉਣ ਦੇ ਬਹਾਨੇ ਆਪਣੇ ਨਾਲ ਲੈ ਗਏ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਏ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸ਼ਿਕਾਇਤ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਲੜਕੀ ਨੂੰ ਉਸ ਸਮੇਂ ਗੋਦ ਲਿਆ ਸੀ ਜਦੋਂ ਉਹ ਕੁਝ ਹੀ ਘੰਟਿਆਂ ਦੀ ਸੀ। ਉਹ ਉਹਨਾਂ ਦੇ ਜਾਣ ਪਛਾਣ ਵਾਲੇ ਸਨ। ਬੱਚੀ ਸਿਰਫ ਕੁਝ ਘੰਟਿਆਂ ਦੀ ਸੀ ਤੇ ਉਹਨਾਂ ਨੇ ਉਸ ਬੱਚੀ ਨੂੰ ਪਾਲਿਆ ਤੇ ਹੁਣ 2 ਸਾਲ ਬਾਅਦ ਉਸ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਮਿਲਣ ਲਈ ਬੁਲਾਇਆ ਤੇ ਕਿਹਾ ਕਿ ਉਹਨਾਂ ਦੀ ਧੀ ਨੂੰ ਮਿਲਣ ਦਾ ਬਹੁਤ ਦਿਲ ਕਰ ਰਿਹਾ ਹੈ ਤੇ ਉਹਨਾਂ ਨੂੰ ਕੁਝ ਖਾਣ ਪੀਣ ਵਾਸਤੇ ਜੋ ਹੈ ਉਹ ਆਪਣੀ ਧੀ ਨੂੰ ਦੇਣਾ ਚਾਹੁੰਦੇ ਨੇ। ਉਸ ਤੋਂ ਬਾਅਦ ਖਵਾਉਣ ਲਈ ਉਹ ਆਪਣੀ ਬੇਟੀ ਨੂੰ ਨਾਲ ਲੈ ਕੇ ਗਏ ਤੇ ਬਾਅਦ 'ਚ ਵਾਪਸ ਨਹੀਂ ਆਏ। ਉਹਨਾਂ ਦਾ ਕਹਿਣਾ ਹੈ ਕਿ ਅਸੀਂ police ਪ੍ਰਸ਼ਾਸਨ ਨੂੰ ਇਸ ਦੀ ਸ਼ਿਕਾਇਤ ਦਿੱਤੀ, ਪਰ police ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਚੱਲਦੇ ਮਜਬੂਰਨ ਸਾਨੂੰ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਆਪਣੀ ਬੱਚੀ ਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ। ਉੱਥੇ police ਅਧਿਕਾਰੀ ਦਾ ਕਹਿਣਾ ਹੈ ਕਿ ਇੱਕ ਬੱਚੀ ਨੂੰ ਲੈ ਕੇ ਇਹ ਮਾਮਲੇ ਵਿੱਚ ਅਸੀਂ ਦੂਸਰੀ ਧਿਰ ਨੂੰ ਵੀ ਕੱਲ੍ਹ ਬੁਲਾਇਆ ਹੋਇਆ ਹੈ। ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ।
ਹਾਂਜੀ।
ਠੀਕ ਹੈ ਜੀ, ਅਮਰਬੀਰ ਸਿੰਘ ਜੀ ਨੇ ਤੇ ਕਰਮਜੀਤ ਕੌਰ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟਾਈਮ ਤੇ, ਉਹ ਪ੍ਰੈਗਨੈਂਟ ਸੀਗੇ। ਉਹਨਾਂ ਨੇ ਇੱਕ ਬੱਚਾ ਦੇਣ ਦੇ ਇੱਛੁਕ ਸੀ। ਉਸ ਟਾਈਮ ਤੇ ਅਪੋਲੋ ਹਸਪੀਟਲ 'ਚ ਵੀ ਆਏ। ਇੱਕ ਕੁੜੀ ਹੈ ਜਗਜੋਤ ਕੌਰ ਜਿਹੜੀ ਉੱਥੇ, ਗੁਰਜੋਤ ਕੌਰ ਜਿਹੜੀ ਉੱਥੇ ਨੌਕਰੀ ਕਰਦੀ ਸੀ, ਉਹਨਾਂ ਦੇ ਥਰੂ ਸਾਨੂੰ ਪਤਾ ਚੱਲਿਆ ਕਿ ਉਹ ਬੱਚਾ ਦੇਣਾ ਚਾਹੁੰਦੇ ਆ। ਅਸੀਂ ਬੱਚਾ ਲੈਣ ਦੇ ਇੱਛੁਕ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ। ਇਸ ਦੌਰਾਨ ਉਹ ਸਾਡੇ ਘਰ ਆਉਂਦੇ ਜਾਂਦੇ ਰਹੇ ਹੈ, ਸਾਡੀ ਪੂਰੀ ਹੈਸੀਅਤ ਦੇਖਦੇ ਰਹੇ ਹੈ, ਸਭ ਕੁਝ ਦੇਖਿਆ ਉਹਨਾਂ ਨੇ।
ਕਿੰਨੇ ਚਿਰ ਦੀ ਗੱਲ ਆ ਜੀ ਇਹ?
ਇਹ ਜੀ ਉਹਨਾਂ ਦੀ 9 ਅਕਤੂਬਰ ਨੂੰ ਸਾਡੀ ਗੁੜੀਆ ਹੋਈ ਸੀ, ਉਸ ਤੋਂ 2-2.5 ਮਹੀਨੇ ਪਹਿਲੇ ਉਹ ਸਾਡੇ ਘਰ ਆਉਂਦੇ ਰਹੇ।
ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ, ਕਿੰਨੇ ਚਿਰ ਦੀ ਸੀ ਉਹ?
ਕੁਝ ਘੰਟੇ, ਇੱਕ ਘੰਟੇ ਦੀ ਜੰਮਦੀ ਉਹਨਾਂ ਨੇ ਮੇਰੀ ਝੋਲੀ ਪਾਈ ਸੀ।
ਤੁਸੀਂ ਕਿੰਨਾ ਚਿਰ ਰੱਖੀ ਹੈ?
2 ਸਾਲ ਵਿੱਚ, 2 ਸਾਲ ਦੀ ਹੁਣ ਵਾਲੀ 22 ਮਹੀਨੇ ਹੋ ਗਏ ਹੈ। ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾਂ ਮੇਰੀ ਪਰਮਿਸ਼ਨ ਤੋਂ।
ਕੀ ਕਹਿੰਦੇ ਆ ਹੁਣ ਉਹ?
ਟ੍ਰਿਲੀਅਮ ਮਾਲ ਚੋਂ।
ਤੁਹਾਨੂੰ ਜਦੋਂ ਕੁੜੀ ਦਿੱਤੀ, ਤੁਹਾਡੇ ਕੋਲ ਕੋਈ ਲਿਖਤੀ ਰੂਪ ਚ ਤੁਸੀਂ ਉਹਨਾਂ ਕੋਲ ਲਿੱਤਾ?
ਉਹਨਾਂ ਨੇ ਡਾਇਰੈਕਟ ਸਾਡੇ ਨਾਮ ਤੇ ਹੀ ਆਧਾਰ ਕਾਰਡ ਸਾਡੇ ਨਾਮ ਤੇ, ਉਸੇ ਵੇਲੇ ਸਾਰੇ ਹਸਪੀਟਲ ਦੇ ਡਾਕੂਮੈਂਟ ਬਣਵਾਤੇ, ਉਸੇ ਵੇਲੇ ਸਾਡਾ ਨਾਮ ਤੇ ਬਰਥ ਸਰਟੀਫਿਕੇਟ ਬਣਵਾਤਾ। ਕਹਿੰਦੇ ਜੀ ਅਸੀਂ ਲਿਖਤ ਡਾਕੂਮੈਂਟ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ।
ਆਈਡੀ ਥੋੜੀ ਉੱਤੇ ਕਰੋ, ਥੋੜੀ ਜਿਹੀ, ਥੋੜੀ ਆਈਡੀ ਉੱਤੇ ਕਰੋ।
ਉਸ ਤੋਂ ਬਾਅਦ ਉਹ ਬਾਹਰ ਚਲੇ ਗਏ, ਕੈਨੇਡਾ ਚਲੇ ਗਏ, ਕੋਈ ਲਿਖਿਤ ਡਾਕੂਮੈਂਟ ਉਹਨਾਂ ਨੇ ਨਹੀਂ ਕੀਤਾ। ਹੁਣ ਇੱਕਦਮ 2 ਸਾਲਾਂ ਬਾਅਦ ਵਿੱਚ ਮਿਲਦੇ ਰਹੇ ਹੈ, ਸਾਡੇ ਨਾਲ ਗੱਲਾਂ ਕਰਦੇ ਰਹੇ ਹੈ ਤੇ ਸਾਨੂੰ ਕਹਿੰਦੇ ਮਿਲਾਨ ਵਾਸਤੇ ਲੈ ਆਓ, ਤੇ ਚੁੱਕ ਕੇ ਲੈ ਗਏ ਐਤਵਾਰ ਉਹਨੂੰ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਜੀ?
ਲਿਖਤ ਪ੍ਰੂਫ ਤੁਹਾਡੇ ਕੋਲ ਕੋਈ ਨਹੀਂ ਹੈ?
ਸਾਡੇ ਕੋਲ ਸਾਰੇ ਉਹਦੇ ਪ੍ਰੂਫ ਹੈ। ਬੱਚੇ ਦਾ ਇੱਕ ਸਰਕਾਰੀ ਕੰਨਿਆ ਦਾ ਜਿਹੜਾ ਨਾਮ ਤੇ ਖਾਤਾ ਹੁੰਦਾ, ਉਹ ਸਾਡੇ ਨਾਮ ਤੇ, ਬਰਥ ਸਰਟੀਫਿਕੇਟ ਸਾਡੇ ਨਾਮ ਤੇ, ਆਧਾਰ ਕਾਰਡ ਸਾਡੇ ਨਾਮ ਤੇ, ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਣੇ ਆ, ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ, ਸਭ ਕੁਝ।
ਕਿਹੜੀ ਜਗ੍ਹਾ?
ਮੇਰੇ ਕੋਲ ਹਰ ਮਹੀਨੇ ਦੀ ਉਹਦੀ ਫੋਟੋ ਹੈ ਜਦੋਂ ਦੀ ਉਹ ਪੈਦਾ ਹੋਈ ਸੀ। ਮੈਂ ਹਰ ਇੱਕ ਮਹੀਨਾ ਉਹਦਾ ਸੈਲੀਬ੍ਰੇਟ ਕੀਤਾ, ਉਹਦਾ ਫੰਕਸ਼ਨ ਕੀਤਾ, ਉਹਦਾ ਬਰਥਡੇ ਕੀਤਾ, ਉਹਦੇ ਮੁੰਨਨ ਕੀਤੇ, ਸਭ ਕੁਝ ਕੀਤਾ। ਕਿਸ ਤਰ੍ਹਾਂ ਹੈ ਤੁਸੀਂ
ਨਹੀਂ, ਹੁਣ ਕਿਉਂ ਲੈ ਕੇ ਗਏ ਆ ਉਹ?
ਕੀ ਕਹਿੰਦੇ ਆ?
ਮਿਲਦੇ ਵਰਤਦੇ ਨਹੀਂ, ਮਿਲਦੇ ਵਰਤਦੇ, ਸਾਡੇ ਸਾਰੇ ਰਿਕਾਰਡ ਆ, ਤੁਸੀਂ ਕਾਲ ਰਿਕਾਰਡਿੰਗਾਂ ਕਢਾਓ।
ਉਹ ਕੌਣ ਹੈਗੇ ਆ, ਕਿੱਥੋਂ ਦੇ ਰਹਿਣ ਵਾਲੇ ਆ,
ਉਹ ਹੈਗੇ ਜੇ ਅਜਨਾਲਾ ਫਤਿਹਗੜ੍ਹ ਚੂੜੀਆਂ ਰੋਡ ਦੇ ਕੋਲ ਪਿੰਡ ਪੈਂਦਾ ਮੱਖੋਵਾਲ, ਉਹਦੇ ਉੱਤੇ ਰਹਿਣ ਵਾਲੇ ਹੈਗੇ ਇਹ
ਕੌਣ ਹੈਗੇ ਆ ਉਹ?
ਭੰਗੂ ਗਏ ਹੈ। ਠੀਕ ਹੈ ਜੀ, ਉਹਨਾਂ ਨੇ ਮੈਨੂੰ ਕਿੰਨੇ ਦਿਨ ਤੋਂ ਲਾਰਾ ਲਾ ਰਹੇ ਆ, ਅਸੀਂ ਅੱਜ ਬੱਚਾ ਤੁਹਾਡਾ ਹੀ ਹੈ, ਅਸੀਂ ਤੁਹਾਨੂੰ ਦੇ ਕੇ ਜਾ ਰਹੇ ਹਾਂ, ਬੱਚਾ ਤੁਹਾਡਾ, ਤੁਹਾਨੂੰ ਦੇ ਕੇ ਜਾ ਰਹੇ ਹਾਂ। ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈ ਜਿੱਥੇ ਬੋਲ ਰਿਹਾ ਕਿ ਬੱਚਾ ਤੁਹਾਡਾ, ਤੁਹਾਨੂੰ ਦੇ ਕੇ ਜਾ ਰਹੇ ਹਾਂ, ਪਰ ਉਹ ਬੱਚਾ ਸਾਨੂੰ ਨਹੀਂ ਦੇ ਕੇ ਗਏ।
ਇਹ ਕਿਹੜੀ ਜਗ੍ਹਾ ਤੋਂ ਲੈ ਕੇ ਗਏ ਸੀ ਜੀ?
police ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ।
ਬੱਚਾ ਲੈ ਕੇ ਕਿੱਥੋਂ ਗਏ ਬੱਚਾ ਉਹ?
ਕਿਹੜੀ ਜਗ੍ਹਾ, ਕਿਹੜੀ,
ਟ੍ਰਿਲੀਅਮ ਮਾਲ ਦੇ ਵਿੱਚੋਂ ਪੂਰੀ ਸੀਸੀਟੀਵੀ ਸੰਡੇ ਨੂੰ 11 ਤਰੀਕ ਨੂੰ ਪੂਰੀ ਸੀਸੀਟੀਵੀ ਫੁਟੇਜ ਉੱਤੇ ਮੌਜੂਦ ਆ।
ਕਿੰਨੀ ਕਿੰਨੀ ਤਰੀਕ ਨੂੰ ਲੈ ਕੇ ਗਏ ਆ? ਹਾਂਜੀ ਜੀ,
ਉਹ ਤੁਹਾਡੇ ਤੋਂ ਚੋਰੀਓਂ ਲੈ ਕੇ ਗਏ ਜਾਂ
ਹਾਂਜੀ, ਚੋਰੀ ਜਾਂਦੀ। ਬਾਕੀ ਸਾਨੂੰ ਕੀ ਕਹਿ ਰਹੇ ਆ, ਅਸੀਂ ਤੁਸੀਂ ਉਹਨੂੰ ਮਾਂ ਨੂੰ ਮਿਲਣ ਤੋਂ ਚੰਗੀ ਤਰ੍ਹਾਂ, ਅਸੀਂ 2 ਘੰਟੇ 'ਚ ਬੱਚਾ ਤੁਹਾਡੇ ਕੋਲ ਲੈ ਕੇ ਆ ਰਹੇ, ਘਰ ਫੋਨ ਆ ਰਹੇ, ਸਭ ਕੁਝ ਹੋ ਰਿਹਾ ਉਹਨਾਂ ਦਾ, ਅਸੀਂ ਹੁਣੇ ਲੈ ਕੇ ਆਏ, ਅਸੀਂ ਹੁਣੇ ਲੈ ਕੇ ਆਏ।
ਜਦੋਂ ਲੈ ਕੇ ਗਏ ਆ, ਕਿੰਨੀ ਤਰੀਕ ਦੀ ਗੱਲ ਆ?
11 ਤੋਂ।
11 ਤਰੀਕ।
11 ਤਰੀਕ।
ਪ੍ਰਸ਼ਾਸਨ ਕੀ ਕਹਿੰਦਾ ਇਸ ਬਾਰੇ? ਤੁਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ?
ਉਹ ਸਿਰਫ ਸਾਨੂੰ ਇੱਕੋ ਗੱਲ ਕਹੀ ਜਾਂਦਾ, ਉਹ ਤੁਸੀਂ ਉਹਨੂੰ ਡਾਕੂਮੈਂਟ ਨਹੀਂ ਬਣਾ। ਯਾਰ, ਸਾਰੇ ਡਾਕੂਮੈਂਟ ਮੇਰੇ ਨਾਮ ਤੇ, ਮਤਲਬ ਜੰਮਣ ਵਾਲੀ ਸਭ ਕੁਝ, ਪਾਲਣ ਵਾਲੀ ਕੁਝ ਨਹੀਂ। 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ ਯਾਰ ਤੁਸੀਂ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਕਿਸ ਤਰ੍ਹਾਂ 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ?
ਮੰਗ ਕੀ ਕਰਦੇ ਜੀ?
ਮੈਨੂੰ ਬੱਚਾ ਵਾਪਸ ਚਾਹੀਦਾ, ਜੋ ਮਰਜ਼ੀ ਹੋਈ ਹੈ, ਬੱਚਾ ਵਾਪਸ ਚਾਹੀਦਾ ਸਾਨੂੰ।
ਉਹ
ਕਰੋ ਜੋ ਮਰਜ਼ੀ ਕਰੋ, ਮੇਰਾ ਬੱਚਾ ਵਾਪਸ ਆਣਾ ਚਾਹੀਦਾ ਮੇਰੇ ਕੋਲ। ਮੇਰੇ ਤੇ ਕਿਡਨੈਪ ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ। ਉਹ ਤੇ ਬਾਅਦ ਦੀਆਂ ਗੱਲਾਂ ਨਾ ਕਿ ਉਹਨਾਂ ਦਾ ਸੀ ਕਿ ਮੇਰਾ ਸੀ। ਮੇਰੇ ਹੱਥ ਤੇ ਮੇਰੀ ਕੁੜੀ ਕਿਡਨੈਪ ਕਰਕੇ ਲੈ ਗਏ ਨਾ ਉਸ ਟਾਈਮ। ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਰੇ ਆਪਣੇ ਉਹ ਬੰਦੇ, ਕੋਈ ਇੱਥੋਂ ਆ ਰਿਹਾ ਉਹਨਾਂ ਦਾ, ਉਹ ਉੱਥੋਂ ਆ ਰਹੇ ਆ।
ਉਹਨਾਂ ਦੇ ਪਹਿਲਾਂ ਆਪਦੇ ਕਿੰਨੇ ਬੱਚੇ ਸੀ?
ਮੇਰਾ ਕੋਈ ਬੱਚਾ ਨਹੀਂ ਗਿਆ।
ਉਹਨਾਂ ਦੇ
ਉਹਨਾਂ ਦੇ।
ਉਹਨਾਂ ਦਾ ਇੱਕ ਬੇਟਾ ਹੈ।
ਉਹਨਾਂ ਦੇ ਇੱਕ ਬੇਟਾ ਆਲਰੇਡੀ ਸੀ, ਉਹਨਾਂ ਦੇ ਟਵਿੰਸ ਦੋ ਬੇਟੀਆਂ ਹੋਈਆਂ ਸੀ।
ਟਵਿੰਸ ਹੋਈਆਂ ਸੀ?
ਹਾਂਜੀ, ਤੇ ਉਹ ਚੋਂ ਇੱਕ ਬੇਟੀ ਮੈਨੂੰ ਦਿੱਤੀ ਉਹਨਾਂ ਨੇ।
ਅੱਛਾ ਜੀ।
ਹੈ ਜੀ ਮੇਰਾ ਨਾਮ
ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਹਾਂਜੀ, ਕੀ ਨਾਮ ਆਪਣਾ?
ਸੁਕੇਸ਼ ਭਾਟੀਆ, ਸੁੰਦਰ ਨਗਰ ਦੇ ਰਹਿਣ ਵਾਲੇ ਆਪਾਂ। ਤੇ ਇਹਨਾਂ ਨੇ ਨਾ ਸਾਨੂੰ ਇੱਥੇ ਸੰਡੇ ਨੂੰ ਜਿਹੜਾ ਕਿ ਟੋਲੀਆ ਮੋਲ ਦੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ। ਦੇਖਿਆ ਨਹੀਂ ਆਪਾਂ ਬੱਚੇ ਨੂੰ, ਚਲੋ ਆਪਾਂ ਮਿਲਣਾ ਚਾਹੁੰਦੇ ਆ, ਤੇ ਇੰਨੇ ਵਜੇ ਤੁਸੀਂ ਟੋਲੀਆ ਮੋਲ ਪਹੁੰਚ ਜਾਓ। ਅਸੀਂ ਉਹਦੇ ਜਦੋਂ ਇਹਨਾਂ ਨੂੰ ਕਾਲ ਕੀਤੀ, ਸਰ ਆਪਾਂ ਨਿਕਲ ਗਏ ਆ। ਕਹਿੰਦੇ ਆਪਾਂ ਵੀ ਨਿਕਲ ਕੇ ਬਸ ਪਹੁੰਚਣ ਵਾਲੇ ਆ। ਆਪਾਂ ਕਿੱਥੇ? ਕਹਿੰਦੇ ਕਿੱਥੇ ਮਿਲ? ਮੈਂ ਐਸਾ ਕਰੋ, ਫੂਡ ਪੁਆਇੰਟ ਉੱਪਰ ਆਇਓ, ਆਪਾਂ ਉੱਥੇ ਬੈਠ ਕੇ ਮਿਲ ਲੈਂਦੇ ਆ। ਇਹਨਾਂ ਨੇ ਮਿਲ ਆਏ ਵੇ, ਇਹਨਾਂ ਨੂੰ ਕਾਲ ਕੀਤੀ ਵੀ ਸਰ ਤੁਸੀਂ ਆਈ ਨਹੀਂ ਅਜੇ ਤੱਕ, ਬਸ ਇਹ ਤੁਹਾਡੇ ਕੋਲ ਹੀ ਹੈ, 5 ਮਿੰਟ ਦੇ ਵਿੱਚ ਆ ਰਹੇ। ਜਦੋਂ ਆਏ ਵੇ, ਇਹਨਾਂ ਦੇ ਮਿਸਿਸ ਸੀ ਕਰਨ ਅਮਰਵੀਰ ਸੀ ਔਰ ਕਰਮ ਜੀ ਹੈਗੀ ਸੀ, ਜਿਹੜੇ ਦੋ ਜਾਣੇ ਪਹਿਲੇ ਆਏ। ਇਹਨਾਂ ਨੇ ਕਿਹਾ ਸੀ ਦੋ ਜਾਣੇ ਆਣਾ, ਇਸ ਤੋਂ ਇਲਾਵਾ ਹੋਰ ਕੋਈ? ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਹੋਰ ਜਾਣਾ ਨਾ ਨਾਲ, ਆਪਸੀ ਦੋ ਜਾਣੇ ਮਿਲਣਾ ਚਾਹੁੰਦੇ ਆ। ਤੇ ਦੋ ਜਾਣੇ ਆਏ ਪਹਿਲੇ, ਉਹਨਾਂ ਨੇ ਮਿਲਿਆ, ਬੇਟੀ ਹੈ, ਚਲੋ ਉਹਨਾਂ ਨੇ ਉਠਾਇਆ ਵੇ, ਚਲੋ ਆਪਣਾ ਹਰ ਕਿਸੇ ਨੂੰ ਹੋਣਾ ਜਾਂ ਬੇਟੀ ਹੈ, ਚਲੋ ਚੁੱਕਿਆ ਉਹਨਾਂ ਨੇ। ਹਾਂਜੀ, ਇਹ ਕੋਈ ਚੀਜ਼ ਖਾਂਦੀ, ਕੈਂਡੀ ਵਗੈਰਾ ਵੀ ਕੋਈ ਐਨੀ ਮੇਰੇ ਕੋਈ ਚੀਜ਼ ਚੋਕਲੇਟ ਵਗੈਰਾ ਖਾ ਲੈਣੀ? ਹਾਂਜੀ, ਖਾ ਲੈਣੀ। ਇਹਨਾਂ ਨੇ ਚੁੱਕਿਆ ਵੇ, ਕੈਂਡੀ ਲੈਣ ਦੇ ਬਹਾਨੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ। ਜਿਹੜੇ ਉਹ ਹੈਗੇ ਅਮਨਵੀਰ, ਇਸ ਤੋਂ ਬਾਅਦ ਜਿਹੜੀ ਕੁੜੀ ਦਲਵਾਨ ਵਾਲੀ ਸੀ ਗੁਰਜੋਤ ਕੌਰ, ਉਹ ਸਾਡੇ ਕੋਲ ਇੱਕੋ ਦਮ ਆ ਗਏ। ਇਹਨਾਂ ਦਾ ਬ੍ਰਦਰ ਔਰ ਇਹਨਾਂ ਦਾ ਸਹੁਰਾ ਆ ਕੇ ਸਾਡੇ ਲਾਗੇ ਆ ਕੇ ਬੈਠ ਗਏ।
ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ, 2 ਸਾਲ ਤੁਸੀਂ ਪਾਲੀ ਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਰਤਦੇ ਰਹੇ ਵਿੱਚ?
ਹਾਂਜੀ, ਮਿਲਦੇ ਵਰਤੇ ਰਹੇ ਜੀ, ਵੀਡੀਓ ਕਾਲ ਹੁੰਦੀ ਰਹੀ ਹੈ, WhatsApp ਦੇ ਮੈਸੇਜ ਵਗੈਰਾ ਕਰਦੇ ਰਹੇ।
ਉਹਦੇ ਵਿੱਚ
ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ, ਮੇਰੇ ਬ੍ਰਦਰ ਇਨ ਲਾ, ਮਦਰ ਇਨ ਲਾ, ਉਹਨਾਂ ਦੇ ਘਰ ਵੀ ਆਏ ਵੇ, ਸਭ ਕੁਝ ਹੁੰਦਾ ਰਿਹਾ ਵੇ।
ਉਹਨਾਂ ਨੇ 2 ਸਾਲਾਂ 'ਚ ਉਹਨਾਂ ਨੇ ਕਦੀ ਤੁਹਾਨੂੰ ਇਦਾਂ ਦਾ ਜ਼ਿਕਰ ਕੀਤਾ ਹੈਗਾ ਵੀ ਕੁੜੀ ਸਾਨੂੰ ਦੇ ਦਿਓ ਵਾਪਸ ਜਾਂ ਤੇ ਅਸੀਂ ਰੱਖਣ?
ਨਹੀਂ ਸਰ, ਇਹ ਕੁਛ ਨਹੀਂ। ਜੇ ਇਹ ਗੱਲ ਸਾਨੂੰ ਪਤਾ ਹੁੰਦੀ ਕਿ ਇਸ ਤਰ੍ਹਾਂ ਕੀ ਆਪਾਂ ਕੁੜੀ ਲੈ ਜਾਂਦੀ, ਆਪਾਂ ਕਿਉਂ ਲੈ ਕੇ ਜਾਂਦੇ ਸਰ ਟੇਲੀਆ ਮੋਲ?
ਮੈਂ ਤੁਹਾਨੂੰ ਧੋਖੇ ਨਾਲ ਲੈ ਗਏ, ਧੋਖੇ ਨਾਲ।
ਅਸੀਂ ਤੇ ਇੱਕ ਭਰੋਸੇ ਨਾਲ ਗਏ ਕਿ ਮਿਲਦੇ ਪਏ, ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਇਹ ਤਾਂ ਸਰ ਇੱਕ ਬਹਾਨੇ ਸਿਰ ਆਏ ਕਿ ਪਹਿਲੇ ਕੈਂਡੀ ਦੇ ਬਹਾਨੇ ਨੀਚੇ ਲੈ ਗਏ, ਬਾਹਰ ਵਿੱਚੋਂ ਗਈ ਉਹ ਸਾਰਾ ਟੱਬਰ ਆ ਬੈਠਾ ਸਾਡੇ ਕੋਲ ਕਿ ਬੱਚੇ ਨੂੰ ਪੁੱਛਿਆ, ਮਿੰਟ ਬਾਅਦ 15 ਅੱਧੇ ਘੰਟੇ ਬਾਅਦ ਪੁੱਛਦੇ ਰਹੇ, ਬੇਟਾ ਕਿੱਥੇ, ਉਹ ਗੁੜੀਆ ਕਿੱਥੇ ਵੇ? ਬਸ ਉਹ ਨੀਚੇ ਉਹ ਕਰਾ ਰਹੇ, ਸ਼ੋਪਿੰਗ ਕਰਵਾ ਰਹੇ, ਚੋਕਲੇਟ ਲੈ ਰਹੇ। ਇਹ ਕਦੇ ਕਦੇ ਸਰ ਇਹਨਾਂ ਨੇ ਕਿਡਨੈਪ ਬਾਹਰੋਂ ਬਾਹਰ
11 ਤਰੀਕ ਦੀ ਤੁਹਾਡੇ ਕੋਲੋਂ ਲੈ ਕੇ ਗਏ ਆ, ਉਸ ਤੋਂ ਬਾਅਦ ਤੁਹਾਨੂੰ ਮਿਲ ਨਹੀਂ ਦਿੱਤਾ ਉਹਦੇ ਨਾਲ?
ਨਹੀਂ ਮਿਲਣ ਦਿੱਤਾ। ਬਸ ਵੀਡੀਓ ਕਾਲ ਕਰਦੇ ਰਹੇ, ਬਸ ਆ ਰਹੇ ਆ, ਘੰਟੇ ਵਿੱਚ ਆ ਰਹੇ ਆ, ਖਾਣਾ ਤੁਹਾਡੇ ਘਰ ਖਾਣਾ 2 ਘੰਟੇ ਵਿੱਚ ਆ ਰਹੇ ਆ ਸਰ। ਦਿੱਤਾ ਬਸ ਰਿਪੋਰਟ ਕੀਤੀ ਹੈ, ਪਰ ਸਾਡੀ ਸੁਣਵਾਈ ਨਹੀਂ ਕਰ ਰਹੇ।
ਪ੍ਰਸ਼ਾਸਨ ਨੂੰ ਇਸ ਬਾਰੇ ਤੁਹਾਡੇ ਕੋਲ ਕੰਪਲੇਂਟ ਦਿੱਤੀ ਗਈ ਹੈ ਜੀ?
FIR ਇੱਕ ਐਪਲੀਕੇਸ਼ਨ ਲਿੱਤੀ, ਨਾ ਉਹ ਪਰਚਾ ਦਰਜ ਕਰੇ, ਕੁਛ ਨਹੀਂ ਕਰੇ, ਨਾ ਕੋਈ ਸੁਣਵਾਈ ਕਰੇ।
ਕੀ
ਨਹੀਂ ਨਹੀਂ, ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਵੀ ਬੱਚਾ ਤੁਹਾਨੂੰ ਨਹੀਂ ਦੇਣਾ?
ਬੱਚਾ ਕਹਿੰਦੇ ਨਹੀਂ ਦੇਣਾ ਜੀ ਆਈ।
ਅੱਛਾ,
ਜਾਂ ਕੋਈ ਪਾਲਣ ਦੇ ਕਮੀ ਪੇਸ਼ੀ ਹੋ ਜੇ, ਬੱਚਾ ਨਾ ਹੋਵੇ ਕਿ ਬੱਚਾ ਨਹੀਂ ਸਹੀ ਪਲਦਾ ਪਿਆ ਜਾਂ ਉਹਦੀ ਕੋਈ ਕਮੀ ਪੇਸ਼ੀ ਹੋਵੇ, ਤੇ ਬੰਦਾ ਕਹਿੰਦਾ ਵੀ ਚੰਗਾ ਲੱਗੇ।
ਪ੍ਰਸ਼ਾਸਨ ਕੀ ਕਹਿੰਦਾ? ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ?
ਨਹੀਂ ਬੱਚਾ।
ਉਹ ਕੁਛ ਨਹੀਂ ਕਹਿ ਰਹੇ ਜੀ ਨਾ।
ਇੱਕ ਛੋਟਾ ਬੱਚਾ ਹੈ, 22 ਮਹੀਨੇ ਦਾ ਬੱਚਾ ਹੈ, ਉਹਦਾ ਦੋ ਪਰਿਵਾਰਾਂ ਦੇ ਵਿੱਚ ਆਪਸੀ ਰੌਲਾ ਹੈਗਾ।
ਤੁਹਾਡੇ ਕੋਲ ਹੈਗੀ ਹੈ।
ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਤੇ ਬਾਕੀ ਜੋ ਮੁਤਾਬਕ ਕਾਨੂੰਨ ਹੋਏਗੀ ਕਾਰਵਾਈ ਕੀਤੀ ਜਾਊਗੀ।
ਸਰ, ਇਹ